ਸਚ칸ਸ਼ੀਰ ਹਰਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਲੰਗਰ ਹਾਲ ਵਿੱਚ ਬਾਪਰੀ ਮੰਦ ਪਾਈ ਗਈ ਕੜਨਾ ਲੰਗਰ ਪਕਾਉਂਦੇ ਸਮੇਂ ਪੈਰ ਫਿਸਲਣ ਕਾਰਨ ਸੇਵਾਦਾਰ ਕੜਾਹੇ ਚ ਡਿੱਗਾ ਦਾਸੀ ਜੀ ਕਿ ਪੰਜਾਬ ਦੇ ਅੰਮ੍ਰਿਤਸਰ ਚ ਹਰਮੰਦਰ ਸਾਹਿਬ ਦੇ ਲੰਗਰ ਹਾਲ ਚ ਵੱਡਾ ਹਾਦਸਾ ਵਾਪਰ ਗਿਆ ਬੀਤੀ ਰਾਤ ਇੱਕ ਸਰਵਰ ਸੇਵਾ ਕਰਦੇ ਸਮੇਂ ਉਪਲ ਦੇ ਆਲੂਆਂ ਦੇ ਪੈਨ ਵਿੱਚ ਡਿੱਗ ਗਏ ਦੱਸਿਆ ਗਿਆ ਕਿ ਨੇੜੇ ਹੀ ਸੇਵਾ ਕਰੇ ਸੇਵਾਦਾਰਾਂ ਨੇ ਤੁਰੰਤ ਉਸ ਨੂੰ ਕੜਾਈ ਇੱਕ ਵਾਰ ਕਰਿਆ ਜਿਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਵਾਲੇ ਸਤਿ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਤੇ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਅਤੇ ਪ੍ਰਾਪਤ ਜਾਣਕਾਰੀ ਅਨੁਸਾਰ ਸੇਵਾਦਾਰ ਬਲਬੀਰ ਸਿੰਘ ਵਾਸੀ ਤਾਲੀਵਾਲ ਗੁਰਦਾਸਪੁਰ ਹੈ ਉਹ ਪਿਛਲੇ 10 ਸਾਲਾਂ ਤੋਂ ਹਰਮੰਦਰ ਸਾਹਿਬ ਦੀ ਸੇਵਾ ਲਈ ਆ ਰਿਹਾ ਪ੍ਰਾਪਤ ਜਾਣਕਾਰੀ ਅਨੁਸਾਰ ਰਾਤ ਕਰੀਬ 12:30 ਵਜੇ ਆਲੂ ਪਾਲਣ ਦੀ ਸੇਵਾ ਚੱਲ ਰਹੀ ਸੀ ਹਰਮੰਦਰ ਸਾਹਿਬ ਦੀ ਵੱ ਦੇਖ ਜਾਂਦੇ ਨੇ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਹਨ ਤੇ ਇਸ ਬਾਰੇ ਦੀ ਖਬਰ ਕਰ ਰਹੇ ਆ ਤੁਹਾਡੇ ਨਾਲ ਸੰਜੀ ਕੱਲ ਰਾਤ ਐਸ ਰਾਤ ਤੋਂ ਪਿਛਲੀ ਰਾਤ ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡਿ ਗਿਆ ਜਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਵਾਰਨਿੰਗ ਇਜਰੀਜ਼ ਹੋ ਗਈਆਂ ਉਹ ਇਸ ਹਸਪੀਟਲ 'ਚ ਦਾਖਲਿਆ ਔਰ ਧੰਗੁਰੂ RAMDAS ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ ਉਹ ਡਾਕਟਰ ਏਪੀ ਸਿੰਘ ਜੀ ਹੁਣਾਂ ਨੂੰ ਵੀ ਬੇਨਤੀ ਕੀਤੀ ਆ ਕਿ ਸ਼ੌਮਣੀ ਕਮੇਟੀ ਵੱਲੋਂ ਜਿਹੜਾ ਫ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤ ਜਾਬੀ ਹੋ ਸਕੇ ਦੂਸਰਾ ਕਿਉਂਕਿ ਮੈਨੂੰ ਅੱਜ ਡਾਕਟਰ ਏਪੀ ਸਿੰਘ ਹੁਣੇ ਦੱਸਿਆ ਪਈ ਇਹ ਮੈਡੀਕਲ ਯੂਨੀਵਰਸਿਟੀਆਂ ਵੀ ਨਾਇਕ ਦੇ ਥੱਲੇ ਆ ਗਈਆਂ ਤੇਰੀਆਂ ਸਾਰਾ ਜਿਹੜਾ ਪ੍ਰੋਸੀਜਰ ਹੁੰਦਾ ਉਹਦੇ ਲਈ ਮੈਡੀਕਲ ਸਿਮੂਲੇਸ਼ਨ ਸਕਿੱਲ ਸੈਂਟਰ ਦੇ ਤੌਰ ਦੇ ਉੱਤੇ ਗੁਰੂ ਰਾਮਦਾਸ ਪਾਖਸ਼ਾ ਜੀ ਦੇ ਨਾਮ ਦੇ ਉੱਤੇ ਉਹ ਅੱਜ ਉਹਦਾ ਵੀ ਉਦਗਾਟਨ ਕੀਤਾ ਗਿਆ। ਔਰ ਮੈਂ ਸਮਝਦਾ ਭਾਵੇਂ ਉਹ ਹੈ ਤਾਂ ਇੱਕ ਬਖਾਵੇ ਮਾਤਰ ਦੇ ਉੱਤੇ ਪਰ ਜਿਹੜੇ ਉਹਨਾਂ ਦੇ ਵਿੱਚ ਇੰਸਟਰੂਮੈਂਟ ਲੱਗੇ ਹੋ ਆ ਜਾਂ ਉਹਨਾਂ ਦੇ ਆਰਗਨ ਨੇਰ ਦਰਸਾਉਂਦੇ ਆ ਕਿ ਜਿਵੇਂ ਸੱਚਮੁੱਚੇ ਕੋਈ ਮੋਰੇ ਜਿੰਦਾ ਬੰਦਾ ਬਿਠਾ ਜਾਂ ਕੋਈ ਜਿੰਦਾ ਬੱਚਾ ਬਿਠਾ ਸੋ ਉਹਦਾ ਵੀ ਇਤਿਹਾਸਿਕ ਘਟਨ ਕੀਤਾ ਗਿਆ ਔਰ ਨਾਲ ਦੀ ਨਾਲ ਸਿੱਖ ਪੰਥ ਨੂੰ ਬਹੁਤ ਵੱਡਾ ਮਾਣ ਰਿਹਾ ਜਿਨ੍ਹਾਂ ਨੇ ਪਿੰਗਲਵਾੜੇ ਦੀ ਤਨੋਂ ਮਨੋਂ ਤਨੋਂ ਉਹਨਾਂ ਦਿਨਾਂ 'ਚ ਮੈਂ ਦੇਖਦਾ ਜਦੋਂ 70 71 ਦੇ ਵਿੱਚ ਸੀ ਕਿ ਜਿਹੜੇ ਬੱਚਿਆਂ ਦੀਆਂ ਲੱਤਾਂ ਦੀਆਂ ਉਂਗਲਾਂ ਵਰਗੇ ਪੱਟ ਹੁੰਦੇ ਸੀ ਉਹਨਾਂ ਨੂੰ ਚੱਕ ਚੱਕ ਕੇ ਟੀਵੀ ਵਾਲੇ ਤਪ ਤੇਗ ਰੋਗ ਕਾਗਿਆਨੋ ਵਿਚਾਰਿਆਂ ਨੂੰ ਬਹੁਤ ਹੋਰ ਬੁਰੇ ਹਾਲ ਹੁੰਦੇ ਸੋਕੇ ਦੀਆਂ ਬਿਮਾਰੀਆਂ ਭਗਤ ਪੂਰਨ ਸਿੰਘ ਪਿੰਗਲਵਾੜਾ ਉਹ ਮਹਾਨ ਭਗਤ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਹਮੇਸ਼ਾ ਬਾਹਰ ਜਿੱਥੋਂ ਲੋਕ ਅੰਦਰ ਜਾਂਦੇ ਸੀ ਉੱਥੇ ਬੈਠ ਕੇ ਅਮਰਤ ਵੇਲੇ ਤੋਂ ਸ਼ਾਮ ਤੱਕ ਪਹਿਰਾ ਦੇਣਾ ਤੇ ਮਨੁੱਖਤਾ ਲਈ ਬਹੁਤ ਵੱਡਾ ਭਲੇ ਦਾ ਵੀ ਕਾਰਜ ਜਿਹੜਾ ਉਹਨਾਂ ਨੇ ਕੀਤਾ ਭਾਵੇਂ ਆ ਸਾਡੇ ਵਿੱਚ ਨਹੀਂ ਰਹੇ ਪਰ ਉਹਨਾਂ ਦੇ ਉੱਤਰ ਅਧਿਕਾਰੀ ਬੀਬੀਂਦਰਜੀਤ ਕੌਰ ਜੀ ਔਰ ਸਮੁੱਚੇ ਤੌਰ ਤੇ ਸ਼ਮਨੀ ਗੁਰਦਰਾ ਪ੍ਰਬੰਧਨ ਕਮੇਟੀ ਵੱਲੋਂ ਤਾਨ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇੱਕ ਬਾੜ ਉਹਨਾਂ ਦੇ ਨਾਂ ਤੇ ਭਾਈ ਭਗਤ ਸਿੰਘ ਭਾਈ ਪੂਰਨ ਸਿੰਘ ਜੀ ਭਗਤ ਪੂਰਨ ਸਿੰਘ ਜੀ ਉਹ ਬਾੜ ਦਾ ਅਜਿਤ ਘਾਟਨ ਵੀ ਕੀਤਾ ਗਿਆ ਉਹ ਸਾਰੇ ਦਾ ਸਾਰਾ ਲਵਾਰਸ ਮਰੀਜ਼ਾਂ ਵਾਸਤੇ ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਕੋਈ ਕਰ ਸਕਦਾ ਉਹ ਉਹ ਵੀ ਕਰਨਗੇ ਕੇਅਰ ਜਿੱਥੇ ਕਿਤੇ ਸਾਡਾ ਕੋਈ ਯੋਗਦਾਨ ਹੋਊਗਾ ਉਹ ਵੀ ਕਰਾਂਗੇ ਸੋ ਮੈਂ ਜਿੱਥੇ ਅੱਜ ਮੈਡੀਕਲ ਸਿਮੂਲੇਸ਼ਨ ਸੈਂਟਰ ਦਾ ਉਹਦਾ ਬਹੁਤ-ਬਹੁਤ ਸਾਰੇ ਮੈਨੇਜਮੈਂਟ ਨੂੰ ਬਹੁਤ-ਬਹੁਤ ਟਰੱਸਟ ਨੂੰ ਵਧਾਈ ਦਿੰਨਾ ਔਰ ਨਾਲ ਦੀ ਨਾਲ ਜਿਹੜਾ ਬਾਡ ਕੀਤਾ ਗਿਆ ਨਵਾਂ ਸਤਾਪਤ ਉਹਦੇ ਵੀ ਬਹੁਤ-ਬਹੁਤ ਵਧਾਈ ਦਿੰਨਾ ਤੇ ਗੁਰੂ ਚਰਨਾਂ 'ਚ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹ ਜੁਨੀਵਰਸਿਟੀ ਜਿਹੜੀ ਅੱਜ ਆਪਣੀਆਂ ਮੰਜ਼ਲਾਂ ਵੱਲ ਨੂੰ ਵੱਧ ਰਹੀ ਆ ਥਰੋਅਆਊਟ ਇੰਡੀਆ 17 ਜਿਹੜਾ ਇਹਦੀ ਕਹਿ ਸਕਦੇ ਆ ਅਸੀਂ ਅੱਜ 76ਵੇਂ ਨੰਬਰ ਤੇ ਖੜੀ ਆ ਤੇ ਮੈਂ ਹੁਣੇ ਬੈਠੇ ਸਾਰੇ ਡਾਕਟਰ ਏਪੀ ਸਿੰਘ ਹੁਣੇ ਕਹਿੰਦੇ ਸੀ ਵੀ ਅਸੀਂ ਨੂੰ ਸਿੰਗਲ ਡਿਜੀਟ ਚ ਮੇਨਿੰਗ ਦੇਰ ਬਾਈ ਕੇ 10987 ਦੇ ਇਧਰਲੇ ਪਾਸੇ ਨੂੰ ਲਿਆਵਾਂਗੇ ਸੋ ਇਹ ਸਾਰਾ ਹੈ ਤਾਂ ਗੁਰੂ ਦਾ ਤਾਂ ਨਹੀਂ ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ ਆ ਪਰ ਯਤਨ ਜਿਹੜਾ ਹੁੰਦਾ ਉਹ ਸਰੀਰਾਂ ਦਾ ਹੁੰਦਾ ਤੇ ਜਿਹੜੇ ਸਰੀਰ ਤਨ ਮਨ ਤਨੋਂ ਤੁਹਾਨੂੰ ਗੁਰੂ ਨੂੰ ਸਮਰਪਿਤ ਹੋ ਜਾਂਦੇ ਤੇ ਉਹ ਫਿਰ ਸੰਸਤਾ ਜਿਹੜੀ ਉਹ ਤਰੱਕੀਆਂ ਵੀ ਕਰਦੀ ਆ ਸੋ ਸਟਾਰ ਮੈਂ ਰੈਂਕ ਤੇ ਔਨ ਕਰਕੇ ਉਹ ਵੀ ਇਹਨਾਂ ਨੂੰ ਸਾਰੀ ਮੈਨੇਜਮੈਂਟ ਨੂੰ ਸਮੁੱਚੇ ਤੌਰ ਤੇ ਤੇ ਸਾਰੇ ਟ੍ਰਾਫੀ ਸਹਿਬਾਨ ਨੂੰ ਵੀ ਬਹੁਤ-ਬਹੁਤ ਵਧਾਈ ਦਿਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ